ਸਤਿ ਸ਼੍ਰੀ ਅਕਾਲ ਦੋਸਤੋ ਮੈਂ ਤੁਹਾਡਾ ਰਿਪੋਰਟਰ ਕਰਨਜੀਤ ਅੱਜ ਪਹੁੰਚੇ ਹਾਂ ਪੰਡਿਤ ਹਰਨਾਮਪੁਰਾ ਦੇ ਵਿੱਚ ਜਿੱਥੇ ਇੱਕ ਕਬੱਡੀ ਕੱਪ ਜਿਹੜਾ ਕਿ ਹਰਨਾਮਪੁਰੇ ਦਾ ਹੋਣ ਜਾ ਰਿਹਾ ਤਿੰਨ ਦਿਨਾਂ ਦਾ ਜਿਹੜਾ ਤੇ ਕਬੱਡੀ ਕੱਪ ਕਰਵਾਇਆ ਜਾ ਰਿਹਾ ਤੁਹਾਨੂੰ ਤਸਵੀਰਾਂ ਤੁਹਾਨੂੰ ਦਿਖਾਉਂਦਾ ਜਿਹੜਾ ਕਿ ਅੱਜ ਜੋ ਕਿ ਹਰਨਾਮਪੁਰਾ ਵੈਲਫੇਅਰ ਐਂਡ ਸਪੋਰਟਸ ਕਲੱਬ ਵੱਲੋਂ ਦੀਪ ਸਿੱਧਦੀ ਯਾਦ ਨੂੰ ਸਮਰਪਿਤ ਜਿਹੜਾ ਕਿ ਕਬੱਡੀ ਕੱਪ ਹਰਨਾਮਪੁਰੇ ਦਾ ਹਰਨਾ ਦਾ ਥੇ ਜਿਹੜਾ ਲੁਧਿਆਣਾ ਵੀ ਕਿ ਇਹ 20 21 ਔਰ 22 ਮਾਰਚ ਨੂੰ ਜਿਹੜਾ ਕਰਵਾਇਆ ਜਾ ਰਿਹਾ ਜਿਸ ਦੇ ਵਿੱਚ ਇਨਾਮ ਨੇ ਜਿਹੜ 30 ਕਿਲੋ ਬੈਸਟਰੀ ਦੀ ਜਾਫੀ 1 ਫੁੱਟ ਦੇ ਕੱਪ ਹੋਰ 40 ਕਿਲੋ ਬੈਸਟਰੀ ਦੀ ਜਾਫੀ ਨੂੰ 1.5 ਫੁੱਟ ਦੇ ਕੱਪ ਦੇ ਨਾਮ ਵੀ ਦਿੱਤੇ ਜਾਣਗੇ ਇਸ ਦੇ ਨਾਲ ਨਾਲ ਹੋਰ ਜਿਹੜਾ ਕਿ ਇਹ ਜੋ ਕਿ ਨਾਮ ਦਿੱਤੇ ਜਾਣਗੇ கிரਾਫ ਚਾਇ ਚ ਸਮੂਹ ਨਗਰ ਨਿਵਾਸੀ ਤੇ ਐਨਆਰਆਈ ਗਿਆਂ ਦੇ ਸਹਿਯੋਗ ਨਾਲ ਜਿਹੜਾ ਕਿ ਇੱਕ ਕਬੱਡੀ ਕੱਪ ਹਰਨਾਮਪੁਰੇ ਦਾ ਕਰਵਾਇਆ ਜਾ ਰਿਹਾ ਤਸਵੀਰਾਂ ਦੇ ਤੁਸੀਂ ਸਾਬਦੇ ਬਾਕੀ ਆਪ ਗੱਲਬਾਤ ਕਰਾਂਗੇ ਆਓ ਖੂਬ ਦੇਖਦੇ ਆ ਜਿਹੜੇ ਖੇਡ ਦੇ ਮੈਦਾਨਾਂ ਦੇ ਵਿੱਚ ਕਹਿੰਦੇ ਟੌਪ ਦੀ ਗੱਲਬਾਤ ਹੈ ਮੇਰੇ ਵੀਰੋ ਇਹ ਹਰਨਾਮਪੁਰੇ ਦਾ ਵੈਲਫੇਅਰ ਐਂਡ ਸਪੋਰਟਸ ਕਲੱਬ ਪਿੰਡ ਹਰਨਾਮਪੁਰਾ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਵਾਲੇ ਉਹ ਨਤਬੋਜ ਵਾਲਾ ਹਰਨਾਮਪੁਰਾ ਰਾਜ ਦੇ ਪ੍ਰੋਜੈਕਟਾਂ ਦੇ ਮਾਨੂੰ ਕਿ ਉਹ ਕੈਂਪ ਵਿੱਚ ਇਸਕੋ ਅਕਾਊਂਟਰ ਕਰਾਓ ਆ ਕਿ ਸਰਪ੍ਰੀਤ ਸਿੰਘ ਜੀ ਹੈਪੀ ਸਰਪੰਚ ਸਾਹਿਬ ਜਿਹੜੇ ਹਰਨਾਮਪੁਰਾ ਬੈਲਫੇਅਰ ਕਲੱਬ ਦੇ ਨੇ ਕਹਿੰਦੇ 11000 ਦਾ ਵੱਡਾ ਜਿੰਦਰ ਸਿੰਘ ਜੀ ਉਹਨਾਂ ਲਈ 1000 ਜੱਤਾਂ ਲਈ ਦੀ ਸਾਰੀ ਰਾਸ਼ੀ ਜਿਹੜੀ ਦਿੱਤੀ ਗਈ ਹੈ ਉਹਨਾਂ ਦੀ ਟੀਮ ਨੂੰ ਆਓ ਜੀ ਨੰਗਰਾਂ ਦੇ ਨਾਮ ਮੁਕਾਬਲਾ ਹੁਸ਼ਿਆਰਪੁਰ ਦਾ ਇਹ ਲਾਸਟ ਮੈਚ ਹੈ ਜੀ ਹੋਰ ਕੋਈ ਮੈਚ ਹੈਗਾ ਇਸ ਵਾਰ ਨਾਲ ਹੈਪੀ ਸਰਪੰਚ ਕਹਿੰਦੇ ਧਰੌੜਾ ਵਾਲਾ ਪੁਝਿਆ ਇਹਨਾਂ ਦਾ ਧੰਨਵਾਦ ਜੀ ਆਇਆਂ ਨੂੰ ਵੈਲਕਮ ਹੈ ਸਵਾਗਤ ਜੀ ਆਇਆਂ ਇਹ ਟੀਮ ਧਰੌੜ ਦੇ ਨਾਮ ਮੁਕਾਬਲਾ ਹੈ ਮੇਰੇ ਵੀਰੋ ਬਾਬਾ ਅਤਰਦਾਸ ਭਮਾਰਸੀ ਬਾਬਾ ਅਤਰਦਾਸ ਭਮਾਰਸੀ ਚਿੱਤਰਾਵਰ ਦਾ ਮੁਕਾਬਲਾ ਜਿਹੜਾ ਟੀਮਾਂ ਦੇ ਨਾਲ ਜਾਣ ਪਹਿਚਾਣ ਤੋਂ ਬਾਅਦ ਇੱਕ ਯਾਦਗਾਰੀ ਤਸਵੀਰ ਇੱਕ ਯਾਦਗਾਰੀ ਮੋਮੈਂਟੋ ਆਂਦੇ ਪਿੱਛੋਂ ਲੋਕੀ ਪਾਉਂਦੇ ਨਹੀਂ ਕਹਾਣੀਆਂ ਇਹ ਯਾਦ ਹਮੇਸ਼ਾ ਕੈਮਰੇ ਦੀ ਅੱਖ ਦੇ ਵਿੱਚ ਰਹਿ ਜਾਣੀ ਆ ਕਿਉਂਕਿ ਨੇਰੀਆਂ ਵੀ ਆਉਂਦੀ ਆਕੇ ਤੁਰ ਰਹੇ ਜਾਂਦੀਆਂ ਆਕੀ ਇਹਨਾਂ ਸਾਨ ਚਲੇ ਜਾਂਦੇ ਆ। ਇਹਨਾਂ ਸਾਨ ਚਲੇ ਜਾਂਦੇ ਆ। ਆ ਮੈਚ ਸ਼ੁਰੂ ਕਰਾਓ ਜੀ ਹੁਣ ਰੈਫਰੀ ਸਵਾਨਾ ਨੂੰ ਬੇਨਤੀ ਆ। ਕਰਦੇ ਆ। ਅੱਜ ਚਰਨਜੀਤ ਸਿੰਘ ਜੀ ਅੱਜ ਸ਼ੁਰੂਆਤ ਹੋਈ ਆ ਇਸ ਕਬੱਡੀ ਕੱਪ ਦੀ। ਕੀ ਕਹਣਾ ਚਾਹੁੰਦੇ ਹੋ ਕਿਸ ਤਰ੍ਹਾਂ ਦੀ ਸ਼ੁਰੂਆਤ ਰਹੀ ਅੱਜ ਪਹਿਲਾ ਦਿਨ? ਸ਼ੁਰੂਆਤ ਬਹੁਤ ਵਧੀਆ ਰਹੀ ਆ ਜੀ। ਨਰਮੀ ਬਹੁਤ ਵਧੀਆ ਤੇ ਸਾਡਾ ਪਿੰਡ ਸਾਰਾ ਤੁਹਾਨੂੰ ਤੁਸੀਂ ਦੇਖੇ ਪਏ ਹੋ। ਬੱਚੇ ਵੀ ਬਹੁਤ ਵਧੀਆ ਟੀਮਾਂਆਂ ਨੇ ਤੇ ਸਾਨੂੰ ਆਸਾ ਤੇ ਵਧੀਆ ਹੀ ਲੱਗੂਗਾ। ਏ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਸ਼ੁਰੂ ਕੀਤਾ। ਵੀਰੇ ਪਹਿਲਾਂ ਆ ਕੇ ਸਾਰੀ ਸਾਰੇ ਟੀਮ ਨੇ ਹਦੀ ਨੇ ਮੱਥਾ ਟੇਕਿਆ ਗੁਰਦਾਰ ਸਾਹਿਬ ਅਰਦਾਸ ਕਰਾਈ ਤੇ ਉਸ ਤੋਂ ਬਾਅਦ ਸਰਪੰਚ ਸਾਹਿਬ ਸਾਡੇ ਗੁਰਪ੍ਰੀਤ ਕੌਰ ਉਹਨਾਂ ਨੇ ਰੀਵਨ ਕੱਟ ਕੇ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਆ। ਤੇ ਵਧੀਆ ਹੋਊਗਾ। ਇਹ ਜਿਹੜੀ ਕਬੱਡੀ ਆ ਜਿਸ ਵਿੱਚ ਬੱਚੇ ਵੀ ਭਾਗ ਲੈ ਰਹੇ ਆ ਕਿ ਕਿਸ ਤਰ੍ਹਾਂ ਦੇ ਇਨਾਮ ਨੇ ਇਹ ਇਨਾਮ ਸਾਡੇ ਕੋਲੇ ਜੀ ਅਸੀਂ ਕੈਸ਼ ਇਨਾਮ ਹੀ ਨੇ ਬੱਚਿਆਂ ਦੇ ਲਈ ਤੇ ਬਾਕੀ ਜਿਹੜਾ ਹੈਗਾ ਸਾਡੇ ਐਨਆਰਆਈ ਭਰਾ ਜਿਹੜੇ ਆਏ ਹੋਏ ਨੇ ਉਹ ਬੱਚਿਆਂ ਦੀ ਬਹੁਤ ਹੌਸਲਾ افزਾਈ ਕਰਦੇ ਨੇ। ਇਸ ਉਹਨਾਂ ਨੂੰ ਇਹ ਨਹੀਂ ਮਹਿਸੂਸ ਹੋਊਗਾ ਵੀ ਉਹਨਾਂ ਨਾਲ ਕੋਈ ਤੱਕਾ ਹੋਇਆ ਖੁਸ਼ ਹੋ ਕੇ ਜਾਣਗੇ ਹਾਂ ਜੀ ਸਰ ਕੀ ਨਾਮ ਹੈ ਨਰਿੰਦਰਪਾਲ ਸਾਹਿਬ ਐਨ ਆਰ ਆਈ ਵੀਰੋ ਜੀ ਹਾਂਜੀ ਕਿ ਜਿਹੜਾ ਪਿੰਡ ਪਹੁੰਚਿਓ ਕਿਲੇ ਸਾਲ ਬਾਅਦ ਆਇਓ ਤੇ ਅੱਜ ਜਿਹੜਾ ਇਹ ਕਬੱਡੀ ਕੱਪ ਹੋਇਆ ਆ ਅ ਅਸੀਂ ਪਿੰਡ ਹਰ ਸਾਲ ਆਉਂਦੇ ਰਹਿੰਦੇ ਹਾਂ ਪਰ ਕਬੱਡੀ ਕੱਪ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਵੀ ਛੋਟੇ ਛੋਟੇ ਈਵੈਂਟਸ ਹੁੰਦੇ ਸੀ ਪਰ ਇਸ ਵਾਰ ਅਸੀਂ ਟਰਾਈ ਕੀਤੀ ਆ ਵੀ ਅਸੀਂ ਕੰਪਲੀਟਲੀ ਵੱਡਾ ਖੇਡ ਦੇ ਲੈ ਕਰਾਂ ਕਿੰਨੀਆਂ ਟੀਮਾਂ ਆ ਗਈਆਂ ਵੀ ਅੱਜ ਟੀਮਾਂ 16 ਟੀਮਾਂ ਆਈਆਂ ਮੈਂ ਇੱਥੇ ਇਹ ਵੀ ਗੱਲ ਤੁਹਾਡੇ ਨਾਲ ਤੁਹਾਡੇ ਮਾਧਿਅਮ ਰੇਮ ਸ਼ੇਅਰ ਕਰਨਾ ਚਾਹਾਂ ਇੱਕ ਬੱਚਿਆਂ ਦੀ ਟੀਮ ਬਰਵਾਲੇ ਤੋਂ ਪੈਦਲ ਚੱਲ ਕੇ ਆਇਆ ਇਹਨਾਂ ਦਾ ਛਾ ਬੱਚਾ ਉਹ ਸਵੇਰ 6 ਵਜੇ ਚੱਲੇ ਸਾਡੇ ਕੋਲੇ ਉਹ 9 ਵਜੇ ਪਹੁੰਚ ਗਏ ਤੇ ਉਹਨਾਂ ਦੀ ਹੌਸਲਾ ਅਫਜਾਈ ਵੀ ਕਰੋਗੇ ਫਿਰ ਬਿਲਕੁਲ ਬਿਲਕੁਲ ਅਸੀਂ ਉਹਨਾਂ ਤੋਂ ਐਂਟਰੀ ਫੀਸ ਵੀ ਉਹਨਾਂ ਨੂੰ ਅਸੀਂ ਪਹਿਲਾਂ ਦਿੱਤੀ ਵੀ ਤੁਸੀਂ ਆਪਣੇ ਕੋਲੋਂ ਨਹੀਂ ਜਾਣੀ ਤੁਸੀਂ ਐਂਟਰੀ ਵੀ ਸਾਡੇ ਤੋਂ ਲੱਗਦਾ ਕਿ ਇਹ ਨਾਲ ਜਿਹੜੀ ਕਬੱਡੀ ਪ੍ਰਮੋਟ ਹੋ ਰਹੀ ਹੈ ਕਿ ਛੋਟੇ ਛੋਟੇ ਬੱਚੇ ਆ ਬਹੁਤ ਬਹੁਤ ਅਸੀਂ ਸਾਡੀ ਉਮੀਦ ਤੋਂ ਜ਼ਿਆਦਾ ਇੰਨੇ ਕਿੰਨੇ ਮਾ ਪਹੁੰਚ ਕੇ ਨੇ ਹੁਣ ਤੱਕ ਵੈਸੇ ਤਾਂ ਸਾਡੇ ਸਟੇਟ ਸੈਕਟਰੀ ਨੂੰ ਪਤਾ ਮੈਨੂੰ ਨਹੀਂ ਅਲੇ ਪਤਾ ਵੀ ਕਿੰਨੀਆਂ ਟੀਮਾਂ ਬਟ ਕਾਫੀ ਜ਼ਿਆਦਾ ਟੀਮਾਂ ਪਹੁੰਚੀਆਂ 10 ਦਿਨਾਂ ਦਾ ਖੇਡ ਮੇਲਾ ਵਾਹ 10 ਦਿਨਾਂ ਵਿੱਚ ਕਿੱਥਾਂ ਦਾ ਹੋਏਗਾ ਹਾਂ ਜਿਹੜਾ ਕੱਲ੍ਹ ਤੋਂ ਫਿਰ ਖੇਡ ਮੇਲਾ ਹੋਏਗਾ ਕਿੱਥਾਂ ਦੀ ਰਹੀਗੀ ਕੋਈ ਗੱਲ ਅ ਅਸੀਂ ਉਮੀਦ ਕਰਦੇ ਹਾਂ ਵੀ ਅਸੀਂ ਜਿਵੇਂ ਭਾਵਨਾ ਅਸੀਂ ਐਡਵਰਟਾਈਜ਼ਮੈਂਟ ਕੀਤਾ ਬਈ ਦੂਰ ਦੂਰ ਤੋਂ 50 ਕਿਲੋਮੀਟਰ ਤੋਂ ਸਾਡੇ ਕੋਲ ਟੀਮ ਆਉਣਗੇ ਉਹ ਕਿਸਾ ਦੇ ਪ੍ਰਬੰਧ ਨੇ ਇੱਥੇ ਲੈ ਕੇ ਦਸ ਪ੍ਰਬੰਧ ਅਸੀਂ ਬੱਚਿਆਂ ਦਾ ਖਾਣ ਦਾ ਚਾਹ ਪਾਣੀ ਦਾ ਦੁੱਧ ਦਾ ਤੇ ਅਸੀਂ ਉਹ ਵੀ ਵੈਸੇ ਸਿਕਿਉਰਟੀ ਵਜੋਂ ਵੀ ਅਸੀਂ ਕਰਦੇ ਕੋਈ ਐਸੀ ਕਰਾਉਂਦਾ ਕੋਈ ਪੰਜੀ ਕੋਈ ਟੀਮ ਵੀ ਖੇਡ ਰਹੀ ਆ ਪਿੰਡ ਦੀ ਛੋਟੀ ਛੋਟੀ 37 ਕਿਲੋ 42 ਕਿਲੋ ਮੈਸੇਜ ਕੀ ਆ ਜੀ ਨੌਜਵਾਨ ਵੀ ਨੌਜਵਾਨ ਨੂੰ ਵੀ ਬੱਚਿਆਂ ਨੂੰ ਵੀ ਸਾਡਾ ਮੈਸੇਜ ਇਹ ਆ ਵੀ ਖੇਡਾਂ ਨਾਲ ਜੁੜੋ ਜੇ ਤੁਸੀਂ ਫਿਜ਼ੀਕਲੀ ਸਟਰੋਂਗ ਹੋ ਤਾਂ ਤੁਸੀਂ ਇੱਕ ਚੰਗੇ ਅਫੀਸਰ ਵੀ ਬਣੋ। ਕੱਲ ਨੂੰ ਮਿਲਟਰੀ ਦੇ ਅਫੀਸਰ, ਪੁਲਿਸ ਦੇ ਅਫੀਸਰ ਹਨਾ ਤੁਹਾਡੀ ਫਿਜ਼ੀਕਲ ਫਿਟਨੈਸ ਵਧੀਆ ਹੋ। ਸਰਪ੍ਰੀਖ ਸਿੰਘ ਹੈਪੀ ਜੀ ਕੀ ਕਹਿਣਾ ਚਾਹੁੰਦੇ ਇਸ ਖੇਡ ਮੇਲੇ ਤੇ ਕੋਚੀਓ ਕਿਸਾਨਾਂ ਦਾ ਜਿਹੜਾ ਆਨੰਦ ਮਾਣ ਰਿਹਾ ਜਿੰਨਾਂ ਦੇਖੀ। ਬਹੁਤ ਵਧੀਆ ਹੋ ਰਿਹਾ ਜੀ। ਵਧੀਆ ਟੂਰਨਾਮੈਂਟ ਆ, ਬੱਚੇ ਬਹੁਤ ਉਤਸ਼ਾਹਤ ਨੇ। ਵਧੀਆ ਨਾਮ ਰੱਖੇ ਨੇ। ਵਧੀਆ ਦੇਖ ਰਿਹਾ ਕਿ ਟੂਰਨਾਮੈਂਟ ਹੋ ਰਿਹਾ ਵਾ। ਬਾਕੀ ਐਨਆਰ ਭਰਾਇਆਂ ਦਾ ਭਰਾਵਾਂ ਦਾ ਬੜਾ ਸਾਥ ਆ ਜੀ ਕੰਟੋ। ਐਨ ਆਰ ਆਈ ਐਨ ਆਰ ਆਈ ਯਾਦ ਵਿੱਚ ਜਿਹੜਾ ਇਹ ਕੰਪ ਕਰਵਾਇਆ ਜਾ ਰਿਹਾ ਹੈ ਹਾਂਜੀ ਇਹ ਮੇਨ ਇਹਨਾਂ ਦਾ ਮਕਸਦ ਅਸੀਂ ਵੀ ਦੀਪ ਸਿੱਧੂ ਜੀ ਨੂੰ ਯਾਦ ਕਰਨਾ ਉਹਨਾਂ ਦੇ ਬਾਰੇ ਪਤਾ ਲੱਗੇ ਜੋ ਆਪਣੇ ਕੌਮ ਦੇ ਹੀਰੇ ਨੇ ਪਤਾ ਹੋਣਾ ਚਾਹੀਦਾ ਛੋਟੇ ਬੱਚਿਆਂ ਨੂੰ ਵੀ ਹੁਣ ਪਤਾ ਹੋਣਾ ਚਾਹੀਦਾ ਜੇ ਆਪਾਂ ਇਹਨਾਂ ਨੂੰ ਦੱਸਾਂਗੇ ਤਾਂ ਹੀ ਪਤਾ ਲੱਗਣਾ ਬਿਲਕੁਲਾ ਖੁੱਲਾ ਖਾੜਾ ਵੀ ਹੋ ਜਾਵੇ ਆਪਾਂ ਇਹ ਕਰਮ ਮੇਰਾ ਹਾਂਜੀ ਮਨੋਰੰਜਨ ਲਈ ਮਨੋਰੰਜਨ ਲਈ ਖੁੱਲਾ ਖਾੜਾ ਵੀ ਲੱਗੇ ਕਈ ਮਾਰੋਂ ਕਈ ਕਲਾਕਾਰ ਆ ਰਹੇ ਨੇ ਆਤਮਾ ਬੁੱਢੇ ਵਾਲੀ ਆ ਹੋਰ ਉਹਨਾਂ ਦੇ ਨਾਲ ਕਈ ਹੋਰ ਕਲਾਕਾਰ ਆ ਰਹੇ